ਕਹਿਣ ਲੱਗਾ, ਰੱਬ ਜੋ ਕਰਦਾ ਚੰਗਾ ਹੀ ਕਰਦਾ, ਤੇ ਮੈਂ ਅੱਜ ਵੀ ਇਸ ਗੱਲ ਨੂੰ ਬਾਰ-ਬਾਰ ਦੁਹਰਾਉਂਦਾ ਕਿ ਜੋ ਕਰਦਾ ਚੰਗਾ ਹੀ ਕਰਦਾ। ਜਿਵੇਂ ਤੁਹਾਡੀ ਉਂਗਲ ਕੱਟੀ ਗਈ ਸੀ ਤੇ ਤੁਸੀਂ ਤਾਂ ਬਚ ਗਏ ਵੀ ਤੁਹਾਡੀ ਉਂਗਲ ਕੱਟੀ ਹੋਈ ਸੀ, ਤੁਹਾਡੀ ਬਲੀ ਨਹੀਂ ਹੋਈ, ਤੇ ਜੇ ਤੁਸੀਂ ਮੈਨੂੰ ਬੰਦੀਖਾਨੇ 'ਚ ਨਾ ਪਾਉਂਦੇ ਤੇ ਤੁਹਾਡੇ ਨਾਲ ਕਿਹਨੇ ਹੋਣਾ ਸੀ? ਰਾਜਾ ਕਹਿਣ ਲੱਗਾ, ਤੂੰ ਹੋਣਾ ਸੀ, ਕਿਉਂਕਿ ਹਮੇਸ਼ਾ ਸ਼ੁਰੂ ਤੋਂ ਜਦੋਂ ਵੀ ਕਿਤੇ ਜੰਗਲ 'ਚ ਜਾਣਾ ਜਾਂ ਜਿੱਥੇ ਵੀ ਜਾਣਾ, ਤੂੰ ਹਮੇਸ਼ਾ ਮੇਰੇ ਨਾਲ ਹੁੰਦਾ ਸੈਂ। ਤੇ ਵਜ਼ੀਰ ਕਹਿਣ ਲੱਗਾ, ਜੇ ਮੈਂ ਤੁਹਾਡੇ ਨਾਲ ਹੁੰਦਾ, ਤੁਸੀਂ ਤਾਂ ਉਂਗਲ ਕੱਟੀ ਕਰਕੇ ਬਚ ਗਏ ਸੀ ਤੇ ਫਿਰ ਮੇਰੀ ਬਲੀ ਦਿੱਤੀ ਜਾਣੀ ਸੀ, ਪਰ ਮੈਂ ਅੱਜ ਕਿਵੇਂ ਬਚ ਗਿਆ? ਕਿਉਂਕਿ ਮੈਨੂੰ ਤੁਸੀਂ ਬੰਦੀਖਾਨੇ 'ਚ ਪਾ ਦਿੱਤਾ ਸੀ। ਦੋਨਾਂ ਦਾ ਬਚਾਅ ਹੋ ਗਿਆ। ਵੇਖੋ, ਵਜ਼ੀਰ ਦਾ ਮਾਈਂਡਸੈਟ ਹੀ ਇਸ ਤਰ੍ਹਾਂ ਦਾ ਹੈ। ਉਹਨੂੰ ਰਾਜੇ ਦੀ ਉਂਗਲ ਕੱਟੀ ਜਾਣ ਵਿੱਚ ਵੀ ਲੱਗਾ ਵੀ ਜੋ ਰੱਬ ਕਰਦਾ ਚੰਗਾ ਕਰਦਾ, ਤੇ ਇੰਨੇ ਸਾਲ ਦੀ ਜੇਲ੍ਹ ਕੱਟ ਕੇ ਵੀ ਕਹਿੰਦਾ।